ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ?
ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਦੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜ਼ਰੂਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਇੱਥੇ ਲਾ ਕੇ ਹੈਲੀਕਾਪਟਰ ਵਿਖਾਏ।
ਅੱਜ ਸਾਬਕਾ ਡਿਪਟੀ ਸੀਐਮ ਅਤੇ ਮੌਜੂਦਾ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਸਾਬਕਾ ਮੰਤਰੀ ਅਰੁਣਾ ਚੌਧਰੀ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਡਰੇਨਾਂ ਵਿੱਚ ਫਸੀ ਬੂਟੀ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਸੀਐਮ ਮਾਨ ਵਿਰੁੱਧ ਤਿੱਖੇ ਸਿਆਸੀ ਨਿਸ਼ਾਨੇ ਸਾਧੇ ਗਏ। ਇਸ ਮੌਕੇ ਉਹਨਾਂ ਨੇ ਸੀਐਮ ਮਾਨ ਨੂੰ ਚੈਲੰਜ ਕਰਦਿਆਂ ਕਿਹਾ ਕਿ ਜੋ ਡਰੇਨਾਂ ਦਾ ਬੁਰਾ ਹਾਲ ਹੈ, ਉਸ ਨੂੰ ਲੈ ਕੇ ਹੁਣ ਅਗਰ ਵਿਜੀਲੈਂਸ ਵਿੱਚ ਹਿੰਮਤ ਹੈ ਤਾਂ ਸੰਬੰਧਿਤ ਮੰਤਰੀ ਅਤੇ ਸੰਬੰਧਿਤ ਅਧਿਕਾਰੀਆਂ ਵਿਰੁੱਧ ਕਾਰਵਾਈ ਕਰਕੇ ਦਿਖਾਵੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਲਓਪੀ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ।
ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ ਅੱਠ ਹਜ਼ਾਰ ਕਿਲੋਮੀਟਰ ਡਰੇਨਸ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਸ ਅੱਠ ਅੱਠ ਹਜ਼ਾਰ ਕਿਲੋਮੀਟਰ, ਤੇ ਚੁਹੱਤਰ ਜਗ੍ਹਾ ਤੇ ਬੰਨ ਨੇ, ਤੇ ਢਾਈ ਸੌ ਕਰੋੜ ਰੁਪਈਆ ਲੱਗਾ ਜੇ, ਢਾਈ ਸੌ ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
ਅਠਾਸੀ ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ ਅਠਾਸੀ ਤੋਂ ਬਾਅਦ ਐਰਕਾਂ ਆਇਆ ਤੇ ਕਾਰਨ ਆ ਵਾ।
ਬਿਲਕੁਲ ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਦੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜ਼ਰੂਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਇੱਥੇ ਲਾ ਕੇ ਹੈਲੀਕਾਪਟਰ ਵਿਖਾਏ। ਨਹੀਂ, ਉਹਨੂੰ ਇੱਕੋ ਗੱਲ ਕਰੋ, ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉਥੇ ਪੰਜ ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ ਪੰਜ ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ।